ਗੁਰਪਤਵੰਤ Pannu ਨੇ ਵੀ ਇੱਕ ਵਾਰ ਇੱਕ ਗੱਲ ਕਹਿ ਦਿੱਤੀ ਡੀਜੀਪੀ ਗੌਰਵ ਯਾਦਵ ਜੀ ਨੂੰ ਕਿ ਯਾਨੀ ਕਿ ਤੈਨੂੰ ਅਸੀਂ ਬੰਬ ਦੇ ਨਾਲ ਉਡਾਉਣਾ ਆ। ਮੁੱਖ ਮੰਤਰੀ ਨੂੰ ਕਿਹਾ ਕਿ ਛੱਬੀ ਜਨਵਰੀ ਤੈਨੂੰ ਬੰਬ ਨਾਲ ਅਸੀਂ ਤੈਨੂੰ ਉਡਾਵਾਂਗੇ। ਇਹ ਕਿਹਦੀ ਸ਼ਹਿ ਤੇ ਬੋਲਿਆ ਜਾ ਰਿਹਾ? ਰਾਮ ਜੀ ਦੀ ਜਗ੍ਹਾ ਦੇ ਉੱਪਰ ਰਾਮ ਜੀ ਦਾ ਹੀ ਮੰਦਿਰ ਬਣਨਾ ਚਾਹੀਦਾ। ਤਕਲੀਫ ਇਸ ਬੁੱਚੜ ਨੂੰ ਕਿਸ ਚੀਜ਼ ਦੀ ਹੈ? ਮੈਂ ਤਾਂ ਕਹਿੰਦਾ ਇਹਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਇਹਨੂੰ ਪਾਵਾਂਗੇ, ਜੇ ਅਸੀਂ ਖੁੱਲਾ ਖੁੱਲਾ ਇਸ ਬੰਦੇ ਨੂੰ ਚੈਲੰਜ ਕਰ ਰਹੇ ਹਾਂ।
ਸੈਂਟਰ ਦੇ ਅੱਗੇ ਇਹਦੀ ਔਕਾਤ ਕੁੱਤੇ ਜਿਹੀ ਨਹੀਂ ਹੈਗੀ। ਇਹਨੂੰ ਉੱਥੇ ਬੁਲਾਇਆ ਨਹੀਂ ਗਿਆ। ਰਾਮ ਮੰਦਿਰ ਦੇ ਨਿਰਮਾਣ ਦੇ ਉੱਤੇ ਇਸ ਖੋਤੇ ਨੂੰ ਬੁਲਾਇਆ ਨਹੀਂ ਗਿਆ ਤੇ ਤਕਲੀਫ ਹੋ ਗਈ।
ਪਰ ਉਸ ਸੰਗਰੂਰ ਦੀ ਧਰਤੀ ਦੇ ਉੱਪਰ ਕਿਉਂ ਹਿੰਦੂ ਨਹੀਂ ਰਹਿੰਦੇ ਉੱਥੇ? ਉੱਥੇ ਬਾਣੀਏ ਨਹੀਂ ਰਹਿੰਦੇ? ਮਤਲਬ ਕਿੰਨਾ ਪਰਿਵਾਰ ਤੇ ਹਿੰਦੂ ਉੱਥੇ ਹਿੰਦੂ ਜਥੇਬੰਦੀ ਰਹਿੰਦੀ, ਕਿਉਂ ਚੁੱਪ ਬੈਠੀਆਂ ਨੇ? ਇਹਦੇ ਘਰ ਦੇ ਬਾਹਰ ਧਰਨੇ ਪ੍ਰਦਰਸ਼ਨ ਕਰੋ, ਇਹ ਜਿੱਥੇ ਮਿਲਦਾ ਮੂੰਹ ਕਰ ਜੁੱਤੀਆਂ ਦਾ ਹਾਰ ਬਸ ਖੋਤੇ ਦੇ ਉੱਪਰ। ਤੋਂ ਵੱਡਾ ਮੁੱਖ ਕਾਰਨ ਹੈ ਸਿਮਰਨਜੀਤ ਸਿੰਘ ਮਾਨ। ਇਹ ਸਭ ਤੋਂ ਵੱਡਾ, ਜੇ ਇਹਨੂੰ ਨੱਥ ਪਾਈ ਜਾਵੇ ਨਾ ਤਾਂ ਗੁਰਪਤਵੰਤ Pannu ਦਾ ਮੁੱਦਾ ਆਪਣੇ ਆਪ ਹੀ ਖਤਮ ਹੋ ਜਾਣਾ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬਾਈ ਜਨਵਰੀ ਨੂੰ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਜੀ ਦੀ ਹੋਣ ਲੱਗੀ ਹੈ ਤੇ ਬੜੇ ਅਰਸਿਆਂ ਬਾਅਦ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਿਆ ਹੋਇਆ। ਖੁਸ਼ੀ ਦੀ ਲਹਿਰ ਹੈ। ਰਾਮ ਮੰਦਿਰ ਬਣਨ ਤੋਂ ਬਾਅਦ ਇੱਕ ਵੱਡੀ ਦੀਵਾਲੀ ਜਿਹੜੀ ਹੈ ਪੂਰੇ ਭਾਰਤ ਦੇ ਵਿੱਚ ਬਣਾਈ ਜਾਏਗੀ। ਲੇਕਿਨ ਇੱਥੇ ਕੁਝ ਲੋਕ ਜਿਹੜੇ ਨੇ ਰਾਮ ਮੰਦਿਰ ਤੋਂ ਖਫਾ ਵੀ ਨਜ਼ਰ ਆ ਰਹੇ ਨੇ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਤੇ ਵੀ ਸੋਚਣਾ ਚਾਹੀਦਾ ਹੈ ਕਿ ਰਾਮ ਇੱਕ ਸ਼੍ਰੇਸ਼ਠ ਪ੍ਰਭੂ ਨੇ। ਰਾਮ ਜੀ ਬਾਰੇ ਜੋ ਮੰਦਿਰ ਬਾਰੇ ਬੋਲਿਆ ਜਾ ਰਿਹਾ ਹੈ, ਇੱਕ ਐਮਪੀ ਸਾਹਿਬ ਨੇ, ਐਮਪੀ ਸਾਹਿਬ ਬੋਲ ਰਹੇ ਨੇ ਕਿ ਇੱਕ ਮਸਜਿਦ ਢਾਹ ਕੇ ਰਾਮ ਮੰਦਿਰ ਦਾ ਨਿਰਮਾਣ ਕੀਤਾ ਗਿਆ, ਲੇਕਿਨ ਐਸਾ ਬਿਆਨ ਜਿਹੜਾ ਦਿੰਦਾ ਇੱਕ ਐਮਪੀ ਨੂੰ, ਮੈਂਬਰ ਆਫ ਪਾਰਲੀਮੈਂਟ ਨੂੰ ਦੇਣਾ ਸ਼ੋਭਾ ਕਰਦਾ ਵਾ? ਆਪਣੀ ਵਾਹੋ ਵਾਹੀ ਲੈਣ ਪਿੱਛੇ ਜਾਂ ਆਪਣੇ ਕਿਤੇ ਨਾ ਕਿਤੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਇੱਦਾਂ ਦੇ ਟੁੱਚੇ ਬਿਆਨ ਦੇਣਾ ਕਿਤੇ ਨਾ ਕਿਤੇ ਵਾਜਬ ਨਹੀਂ ਲੱਗਿਆ। ਸਾਡਾ ਹੇਮੰਤ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਹੇਮੰਤ, ਕਿਸ ਤਰ੍ਹਾਂ ਦੇਖਦੇ ਹੋ ਉਸ ਐਮਪੀ ਦੇ ਬਿਆਨ ਨੂੰ?
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ। ਜੋ ਇਸ ਖੋਤੇ ਨੇ ਜਿਹੜਾ ਬਿਆਨ, ਮੰਦਬੁੱਧੀ ਖੋਤੇ ਨੇ ਜੋ ਬਿਆਨ ਦੇ ਰਿਹਾ, ਲਗਾਤਾਰ ਦਿੰਦੇ ਆ ਰਿਹਾ ਰਾਮ ਮੰਦਿਰ ਦੇ ਉੱਪਰ, ਮਤਲਬ ਪਿੱਛੇ ਲਗਾਤਾਰ ਬਿਆਨ ਦੇ ਰਿਹਾ। ਪਹਿਲਾਂ ਤਾਂ ਛੱਬੀ ਛੱਬੀ ਜਨਵਰੀ ਜੋ ਉਹਨੇ ਬਿਆਨ ਦਿੱਤਾ ਹੈ ਕਿ ਕਾਲਾ ਦਿਵਸ ਮਨਾਉਣਾ, ਬਾਰ-ਬਾਰ ਬੋਲ ਰਿਹਾ, ਮਤਲਬ ਹਰ ਚੀਜ਼।
ਐਮਪੀ ਕੌਣ ਹੈ?
ਐਮਪੀ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਭੇਡੂ ਹੈ ਐਮਪੀ ਸਿਮਰਨਜੀਤ ਸਿੰਘ ਮਾਨ, ਜਿਹੜਾ ਕਿ ਸੰਗਰੂਰ ਦੀ ਭੋਲੀ ਭਾਲੀ ਜਨਤਾ ਨੂੰ ਬਰਗਲਾ ਕੇ ਜਿਹੜਾ ਇੱਥੇ ਉੱਥੇ ਐਮਪੀ ਬਣ ਗਿਆ ਤੇ ਅੱਜ ਉਹ ਕਿੱਥੇ ਖੜਾ ਆ? ਮਤਲਬ ਉਸ ਜਗ੍ਹਾ ਦੇ ਉੱਪਰ, ਉਸ ਸੰਗਰੂਰ ਦੀ ਧਰਤੀ ਦੇ ਉੱਪਰ ਕਿਉਂ ਹਿੰਦੂ ਨਹੀਂ ਰਹਿੰਦੇ ਉੱਥੇ? ਉੱਥੇ ਬਾਣੀਏ ਨਹੀਂ ਰਹਿੰਦੇ? ਮਤਲਬ ਕਿੰਨਾ ਪਰਿਵਾਰ ਤੇ ਹਿੰਦੂ ਉੱਥੇ ਹਿੰਦੂ ਜਥੇਬੰਦੀ ਰਹਿੰਦੀ, ਕਿਉਂ ਚੁੱਪ ਬੈਠੀਆਂ ਨੇ? ਇਹਦੇ ਘਰ ਦੇ ਬਾਹਰ ਧਰਨੇ ਪ੍ਰਦਰਸ਼ਨ ਕਰੋ, ਇਹ ਜਿੱਥੇ ਮਿਲਦਾ ਮੂੰਹ ਕਰ ਜੁੱਤੀਆਂ ਦਾ ਹਾਰ ਬਸ ਖੋਤੇ ਦੇ ਉੱਪਰ। ਕਿਸ ਚੀਜ਼ ਦਾ ਡਰ ਹੈ ਪ੍ਰਸ਼ਾਸਨ ਨੂੰ? ਕਿਸ ਚੀਜ਼ ਦਾ ਡਰ ਹੈ? ਗੁਰਪਤਵੰਤ Pannu ਨੇ ਵੀ ਇੱਕ ਵਾਰ ਇੱਕ ਗੱਲ ਕਹਿ ਦਿੱਤੀ ਡੀਜੀਪੀ ਗੌਰਵ ਯਾਦਵ ਜੀ ਨੂੰ ਕਿ ਯਾਨੀ ਕਿ ਤੈਨੂੰ ਅਸੀਂ ਬੰਬ ਦੇ ਨਾਲ ਉਡਾਉਣਾ ਆ। ਮੁੱਖ ਮੰਤਰੀ ਨੂੰ ਕਿਹਾ ਕਿ ਛੱਬੀ ਜਨਵਰੀ ਤੈਨੂੰ ਬੰਬ ਨਾਲ ਅਸੀਂ ਤੈਨੂੰ ਉਡਾਵਾਂਗੇ। ਇਹ ਕਿਹਦੀ ਸ਼ਹਿ ਤੇ ਬੋਲਿਆ ਜਾ ਰਿਹਾ? ਅਸੀਂ ਤਾਂ ਇਹ ਚਾਹੁੰਦੇ ਆ ਕਿ ਹੁਣ
ਮੈਂ ਤੁਹਾਨੂੰ ਹਿੰਮਤ ਇੱਥੇ ਗੱਲ ਕਰਦਾ ਮੈਂ ਗੁਰਪ੍ਰੀਤ Pannu ਨੂੰ ਮੈਂ ਸਮਝਦਾ ਕੁਛ ਨਹੀਂ ਗਾ, ਮੈਂ ਸਾਫ਼ ਗੱਲ ਕਹਿ ਰਿਹਾ, ਕਿਉਂਕਿ ਇਸ ਕਰਕੇ ਨਹੀਂ ਸਮਝਦਾ, ਉਹ ਸਾਡੀ ਪੰਜਾਬ ਦੀ ਆਵਾਮ ਨੂੰ, ਭੋਲੇ ਭਾਲੇ ਨੌਜਵਾਨਾਂ ਨੂੰ ਬਗਰਾਂਦਾ ਵਾ, ਆਪ ਬੈਠਾ ਬਾਹਰ, ਇੱਥੇ ਬੱਚਿਆਂ ਨੂੰ ਜੇਲਾਂ ਪਵਾ ਦਿੰਦਾ ਵਾ, ਇੱਥੇ ਬੱਚਿਆਂ ਦੇ ਪਰਿਵਾਰ ਨੂੰ ਸੰਤਾਪ ਚ ਲਾ ਦਿੰਦਾ ਵਾ। ਆਪ ਆਵੇ ਤਾਂ ਆਪ ਹੀ ਪੰਜਾਬ ਭਰ ਦੇ ਵਿੱਚ ਆ ਕੇ ਆਪ ਸਿੱਧਾ ਚੈਲੰਜ ਕਰ ਦੇਵੇ, ਜਦੋਂ ਨਹੀਂ ਜਿਗਰਾ ਹੈਗਾ ਉਸ ਬੰਦੇ ਦਾ, ਕਿਉਂ ਨਹੀਂ ਆਂਦਾ? ਕਿਉਂ ਸਾਡੇ ਨੌਜਵਾਨਾਂ ਨੂੰ ਕਦੀ ਕਹਿੰਦਾ ਲਾਲ ਕਿਲੇ ਝੰਡਾ ਲਹਿਰਾ ਦੋ, ਤੁਹਾਨੂੰ ਇੰਨੇ ਡਾਲਰ ਦੇ ਦਾਂਗੇ, ਉਹ ਵਿਚਾਰੇ ਜੇਲਾਂ 'ਚ ਬੈਠੇ ਨੇ, ਕਿਉਂ ਏਦਾਂ ਦੇ ਬਿਆਨ ਦਿੰਦਾ ਵਾ?
ਬਿਆਨ ਜਿਹੜਾ ਦੇ ਰਿਹਾ ਉਹਦੇ ਸਭ ਤੋਂ ਵੱਡਾ ਮੁੱਖ ਕਾਰਨ ਹੈ ਸਿਮਰਨਜੀਤ ਸਿੰਘ ਮਾਨ। ਇਹ ਸਭ ਤੋਂ ਵੱਡਾ, ਜੇ ਇਹਨੂੰ ਨੱਥ ਪਾਈ ਜਾਵੇ ਨਾ ਤਾਂ ਗੁਰਪਤਵੰਤ Pannu ਦਾ ਮੁੱਦਾ ਆਪਣੇ ਆਪ ਹੀ ਖਤਮ ਹੋ ਜਾਣਾ ਆ। ਕੋਈ ਪੰਜਾਬ ਦੀ ਭੋਲੀ ਭਾਲੀ ਜਨਤਾ ਇਹਦੇ ਮਗਰ ਲੱਗ ਜਾਂਦੀ ਹੈ। ਅੱਜ ਸਾਡੇ ਸ਼੍ਰੀ ਰਾਮ ਜੀ ਦਾ ਉਦਘੋਸ਼ ਜਿਹੜਾ ਵਾ ਬਾਈ ਜਨਵਰੀ ਨੂੰ ਜਿਹੜਾ ਹੋਣ ਜਾ ਰਿਹਾ ਆ, ਉੱਥੇ ਨੀਂਹ ਪੱਥਰ ਰੱਖਿਆ ਗਿਆ। ਸਾਢੇ ਪੰਜ ਸੌ ਸਾਲ ਤੋਂ ਜਿਹੜੇ ਬਾਰਾਂ ਲੱਖ ਰਾਜਪੂਤਾਂ ਨੇ ਸ਼ਹੀਦੀਆਂ ਪਾਈਆਂ ਸੀਗੀਆਂ, ਸੂਰਯਵੰਸ਼ੀ ਨੇ, ਜਿਨ੍ਹਾਂ ਦੇ ਸਿਰ ਤੇ ਪਗੜੀ ਨਹੀਂ ਸੀਗੀ, ਜੋ ਪੰਜ ਸੌ ਸਾਲ ਤੋਂ ਜੋ ਸਿਰ ਤੇ ਪਗੜੀ ਨਹੀਂ ਬੰਨ੍ਹ ਰਹੇ ਸੀ, ਉਹ ਅੱਜ ਬਾਈ ਜਨਵਰੀ ਨੂੰ ਉਹਨਾਂ ਦੇ ਜਿਹੜੇ ਵੰਸ਼ਜ ਨੇ, ਸੂਰਯਵੰਸ਼ੀ ਜਿਹੜੇ ਗੋਤਰ ਹੈ, ਉਹ ਅੱਜ ਤਾਂ ਪਗੜੀਆਂ ਬੰਨ੍ਹਣ ਜਾ ਰਹੇ ਨੇ। ਇਹ ਮਤਲਬ ਕਿੱਥੇ ਖੜਾ ਕਹਿ ਰਿਹਾ ਕਿ ਸ਼੍ਰੀ ਰਾਮ ਜੀ ਦਾ ਮੰਦਿਰ ਬਾਬਰੀ ਮਸਜਿਦ ਢਾਹ ਕੇ ਇਹਨਾਂ ਨੇ ਮੁਸਲਮਾਨਾਂ ਨੂੰ ਬਰਗਲਾ ਰਿਹਾ, ਉਹਨਾਂ ਨੂੰ ਭੋਲੀ ਭੋਲੀ ਜਨਤਾ ਮੁਸਲਮਾਨਾਂ ਨੂੰ ਇਸਲਾਮ ਧਰਮ ਟਾਰਗੇਟ ਕਰ ਰਿਹਾ, ਕਹਿ ਰਿਹਾ ਕਿ ਤੁਸੀਂ ਤੁਹਾਡਾ ਬਾਬਰੀ ਢਾਂਚਾ ਢਾਤਾ ਆ, ਉੱਥੇ ਮੰਦਿਰ ਬਣਨ ਜਾ ਰਿਹਾ, ਕਿ ਮੁਸਲਮਾਨਾਂ ਤੁਸੀਂ ਉੱਠੋ, ਤੁਸੀਂ ਅੱਗੇ ਆਓ।
ਮੈਨੂੰ ਲੱਗਦਾ ਇਤਿਹਾਸ ਤੋਂ ਜਾਣੂ ਨਹੀਂ ਹੈਗੇ ਆਹ ਐਮਪੀ ਸਾਹਿਬ। ਇਤਿਹਾਸ ਤੋਂ ਜਾਣੂ ਹੋਣਗੇ, ਇਹ ਪਤਾ ਲੱਗ ਜੂਗਾ ਕਿ ਉੱਥੇ ਰਾਮ ਮੰਦਿਰ ਸੀਗਾ, ਕਿਉਂਕਿ ਮੈਂ ਇਸ ਡੈਮੋਕ੍ਰੇਸੀ 'ਚ ਨਹੀਂ ਪੈਣਾ ਚਾਹੁੰਦਾ, ਕਿਉਂਕਿ ਐਮਪੀ ਸਾਹਿਬ ਨੂੰ ਜ਼ਿਆਦਾ ਜਾਣਕਾਰੀ ਹੋਊਗੀ। ਐਮਪੀ ਸਾਹਿਬ ਨੂੰ ਨਹੀਂ ਜਾਣਕਾਰੀ ਹੁੰਦੀ ਤਾਂ ਐਮਪੀ ਸਾਹਿਬ ਇਸ ਸ਼ੁਭ ਅਵਸਰ ਦੇ ਉੱਤੇ ਮੁਬਾਰਕਾਂ ਬਾਤਾਂ ਦਿੰਦੇ ਹੁੰਦੇ ਕਿ ਰਾਮ ਮੰਦਿਰ ਬਣ ਗਿਆ ਤੇ ਰਾਮ ਮੰਦਿਰ ਇੱਕ ਵੱਡੀ ਦੀਵਾਲੀ ਦੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਬਣਾਇਆ ਜਾਣਾ ਵਾ। ਮੈਂ ਵੀ ਆਪਣੇ ਘਰੇ ਰਾਮ ਦਾ ਝੰਡਾ ਲਲਾਉਂਗਾ ਕਿਉਂਕਿ ਰਾਮ ਮੰਦਿਰ ਖੁਸ਼ੀ ਦਾ ਇੱਕ ਪ੍ਰਤੀਕ ਹੈ। ਕਿਉਂ ਐਸੇ ਬਿਆਨ ਦਿੱਤੇ ਜਾਂਦੇ ਨੇ?
ਦੇਖੋ, ਸਿਰਫ ਇਹ ਟੀਆਰਪੀ ਦੀ ਗੱਲ ਹੈ। ਸੱਚ ਬੋਲੋ, ਉਹਨਾਂ ਕਾ ਬੋਲੋ ਜੋ ਕਿ ਜੋ ਸੱਚਾਈ ਹੈ ਕਿ ਦੇਸ਼ ਦੇ ਲਈ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਵਾਸਤੇ ਐਮਪੀ ਸਾਹਿਬ ਨੇ ਸੰਸਦ ਭਵਨ 'ਚ ਜਾ ਕੇ ਸਹੁੰ ਖਾਧੀ ਸੀ ਕਿ ਦੇਸ਼ ਦੀ ਏਕਤਾ ਅਖੰਡ ਮੈਂ ਕਾਇਮ ਰੱਖੂੰਗਾ ਮੈਂ। ਅੱਜ ਉਹੀ ਦੇਸ਼ ਕਿਹੜਾ ਆ? ਭਾਰਤ ਮਾਂ। ਭਾਰਤ ਮਾਂ ਆਪਣੀ ਧਰਤੀ ਹਿੰਦੁਸਤਾਨ ਦੀ, ਭਾਰਤ ਦੀ ਧਰਤੀ ਆ ਜਿਹੜੀ ਅਸੀਂ ਇੱਥੇ ਬੈਠੇ ਆ, ਉਸੇ ਧਰਤੀ ਦੇ ਖਿਲਾਫ ਇਹ ਬੰਦਾ ਬੋਲ ਰਿਹਾ, ਮਤਲਬ ਕਿਸ ਚੀਜ਼ ਬਾਰੇ ਗੱਲ ਕਰ ਰਿਹਾ ਇਹ?
ਲੇਕਿਨ ਉੱਥੇ ਬਿੱਟੂ ਸਾਹਿਬ ਦੀ ਮੈਂ ਇੰਟਰਵਿਊ ਕੀਤੀ, ਬਿੱਟੂ ਸਾਹਿਬ ਵੀ ਐਮਪੀ ਨੇ, ਬਿੱਟੂ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਇੱਕ ਲਹਿਜ਼ੇ ਨਾਲ ਗੱਲ ਕੀਤੀ ਕਿ ਮੈਨੂੰ ਉੱਥੇ ਮੈਂ ਜਾ ਆਇਆ ਵਾਂ, ਮੈਂ ਹੋਰ ਜਾਊਂਗਾ, ਕਿਉਂਕਿ ਸਾਨੂੰ ਇੱਕ ਮਾਣ ਹੈਗਾ ਕਿ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਉੱਥੇ ਵਿਰਾਜਮਾਨ ਕੀਤੇ ਜਾ ਰਹੇ ਨੇ। ਸਾਡਾ ਸੁਭਾਗਿਆ ਕਿ ਸਾਨੂੰ ਇੰਨੇ ਅਰਸਿਆਂ ਬਾਅਦ ਸ਼੍ਰੀ ਰਾਮ ਦਰਬਾਰ ਜਾਣ ਦਾ ਮੌਕਾ ਮਿਲੇਗਾ ਤੇ ਉਸ ਧਰਤੀ ਦੇ ਪਾਵਨ ਜਲ ਦੇ ਵਿੱਚ ਵੀ ਗੋਤਾ ਲਗਾ ਕੇ ਇਸ਼ਨਾਨ ਕਰਕੇ ਅਸੀਂ ਆਵਾਂਗੇ।
ਦੇਖੋ, ਗੱਲ ਕੁਛ ਨਹੀਂ ਹੈ। ਸਿੱਖ ਜਥੇਬੰਦੀਆਂ ਦੇ ਕੁਝ ਬੰਦੇ ਨੇ, ਨਿਹੰਗ ਜੇ ਜਥੇਬੰਦੀਆਂ ਉੱਥੇ ਲੰਗਰ ਲਾ ਰਹੀਆਂ ਨੇ, ਨਾਮਧਾਰੀ ਕੂਕਾ ਜਿਹੜੀ ਲਹਿਰ ਹੈ ਉਹ ਵੀ ਉੱਥੇ ਜਾ ਕੇ ਲੰਗਰ ਲਾ ਰਹੀਆਂ ਨੇ।
ਬਿਲਕੁਲ
ਮਤਲਬ ਹਰ ਜਾਣੀ ਕਿ ਉੱਥੇ ਜਿੰਨੇ ਵੀ ਨੇ ਅਤੇ ਮੁਸਲਿਮ ਇਸਲਾਮ ਧਰਮ ਨੇ ਵੀ ਕਬੂਲਿਆ ਕਿ ਵਧੀਆ ਸ਼੍ਰੀ ਰਾਮ ਜੀ ਦਾ ਮੰਦਿਰ ਬਣਨਾ ਚਾਹੀਦਾ ਹੈ। ਜਿਹੜੀ ਉਹਨਾਂ ਜਗ੍ਹਾ ਦਿੱਤੀ ਗਈ ਹੈ ਉਹ ਆਪਣੀ ਜਗ੍ਹਾ ਤੇ ਜੋ ਉਹਨਾਂ ਨੇ ਕਰਨਾ ਸੋ ਕਰਨਾ ਆ, ਜਗ੍ਹਾ ਤਾਂ ਉਹਨਾਂ ਨੂੰ ਵੀ ਦਿੱਤੀ ਗਈ ਹੈ। ਸ਼੍ਰੀ ਰਾਮ ਜੀ ਦੀ ਜਗ੍ਹਾ ਨਾਲੋਂ ਉਹਨਾਂ ਨੇ ਵੱਧ ਜਾਣੀ ਕਿ ਤਿੰਨ ਗੁਣਾ ਵੱਧ ਜਗ੍ਹਾ ਦਿੱਤੀ ਗਈ ਹੈ ਉਹਨਾਂ ਨੂੰ।
ਬਿਲਕੁਲ।
ਮੈਂ ਦਿੱਤੀ ਸਭ ਨੂੰ ਬਰਾਬਰ ਗਈ ਹੈ ਨਾ, ਇਹ ਤਾਂ ਨਹੀਂ ਰਾਮ ਜੀ ਦੀ ਜਗ੍ਹਾ ਦੇ ਉੱਪਰ ਰਾਮ ਜੀ ਦਾ ਹੀ ਮੰਦਿਰ ਬਣਨਾ ਚਾਹੀਦਾ। ਤਕਲੀਫ ਇਸ ਬੁੱਚੜ ਨੂੰ ਕਿਸ ਚੀਜ਼ ਦੀ ਹੈ? ਮੈਂ ਤਾਂ ਕਹਿੰਦਾ ਇਹਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਇਹਨੂੰ ਪਾਵਾਂਗੇ। ਜੇ ਅਸੀਂ ਖੁੱਲਾ ਖੁੱਲਾ ਇਸ ਬੰਦੇ ਨੂੰ ਚੈਲੰਜ ਕਰ ਰਹੇ ਹਾਂ ਕਿ ਅਸੀਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਅਸੀਂ ਚੈਲੰਜ ਕਰ ਰਹੇ ਛੱਬੀ ਜਨਵਰੀ ਜਿਹੜਾ ਕਾਲਾ ਦਿਵਸ ਕਰੇ ਭਾਰਤ ਮਾਤਾ ਦਾ ਕਾਲਾ ਦਿਵਸ ਅਸੀਂ ਮਨਾਵਾਂਗੇ ਕਿ ਲੁਧਿਆਣੇ 'ਚ ਜਾਂ ਤੇਰੇ 'ਚ ਦਮ ਹੈ ਤਾਂ ਜਗਰਾਉਂ ਦੇ ਪੁਲ ਤੇ ਅਸੀਂ ਤੇਰਾ ਅਸੀਂ ਪੁਤਲਾ ਸਾੜਾਂਗੇ, ਤੇਰੇ ਜੰਮ ਤੋਂ ਰੋਕ ਕੇ ਦਿਖਾ, ਤੇ ਜੇ ਤੂੰ ਸਾਨੂੰ ਮਿਲ ਗਿਆ ਅਸੀਂ ਦੇਖਾ ਅਸੀਂ ਦੇਖਣਾ ਸੀ ਕੀ ਕਰਨਾ ਕੀ ਨਹੀਂ। ਸਾਨੂੰ ਕੋਈ ਡਰ ਨਹੀਂ ਇਸ ਚੀਜ਼ ਦਾ, ਸਾਨੂੰ ਚਾਹੇ ਜੇਲ੍ਹ ਹੋ ਜਾਵੇ। ਸਭ ਤੋਂ ਵੱਡੀ ਨੱਥ ਇਸ ਬੰਦੇ ਨੂੰ ਪਾਣੀ ਚਾਹੀਦੀ ਹੈ ਜਿਹੜੇ ਕਿ ਪੰਜਾਬ ਦੇ ਵਿੱਚ ਗੌਰਮੈਂਟ ਨੂੰ ਸਿੱਧਾ ਸਿੱਧਾ ਚੈਲੰਜ ਕਰ ਰਿਹਾ। ਰਹੀ ਦੂਜੀ ਗੱਲ ਗੁਰਪਤਵੰਤ Pannu ਦੀ, ਜਿਹੜਾ ਕਹਿ ਰਿਹਾ ਬੰਬ ਦੇ ਨਾਲ ਡੀਜੀਪੀ ਗੌਰਵ ਯਾਦਵ ਨੂੰ ਬੰਬ ਨਾਲ ਉਡਾਉਣਾ ਆ ਜਾਂ ਮੁੱਖ ਮੰਤਰੀ ਨੂੰ ਬੰਬ ਨਾਲ ਉਡਾਉਣਾ ਆ। ਪਹਿਲਾਂ ਤਾਂ ਪੁੱਛਣ ਵਾਲਾ ਹੋਵੇ ਕਿ ਉਹ ਬੈਠਾ ਬਾਹਰ ਧਮਕੀ ਉਹ ਦੇ ਰਿਹਾ ਖੋਤਾ, ਜਿਹਨੇ ਖੁਦ ਆਪਣੀ ਸਿਰ ਤੇ ਪਗੜੀ ਨਹੀਂ ਪਾਈ ਹੋਈ, ਤੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੱਡੇ ਵੱਡੇ ਬਿਆਨ ਦੇਣੇ। ਵਾਹਿਗੁਰੂ ਜੀ ਦਾ ਖਾਲਸੇ ਦਾ ਨਾਰਾ ਆਪਾਂ ਲਾ ਦਿੰਦੇ ਆ, ਖਾਲਸਾ ਰਾਜ ਦਾ ਆਪਾਂ ਨਾਰਾ ਲਾ ਦਿੰਦੇ ਆ। ਜੇ ਗੱਲ ਆਪਾਂ ਕਰਦੇ ਹਾਂ ਹੱਕ ਸੱਚ ਦੀ, ਰੈਕਮੈਂਡ ਪਾਸ ਹੋਇਆ, ਇਹ ਤੁਸੀਂ ਕਾਂਗਰਸ ਸਰਕਾਰ ਨੂੰ ਪੁੱਛੋ ਕਿ ਜੇ ਖਾਲਿਸਤਾਨ ਉਸ ਟਾਈਮ ਕਿਉਂ ਨਹੀਂ ਬਣਿਆ। ਅੱਜ ਤੁਸੀਂ ਭੋਲੀ ਭਾਲੀ ਜਨਤਾ ਨੂੰ ਕਰ ਰਹੇ ਹੋ, ਨੁਕਸਾਨ ਪਹੁੰਚਾ ਰਹੇ ਹੋ। ਸ਼੍ਰੀ ਰਾਮ ਜੀ ਦੇ ਝੰਡੇ ਲੱਗੇ ਨੇ, ਤਕਲੀਫ ਕਿਸ ਚੀਜ਼ ਦੀ ਹੈ? ਮੈਨੂੰ ਤਾਂ ਖੁਸ਼ੀ ਹੋਈ ਕਿ ਇਹੋ ਜਿਹੇ ਕੁਝ ਭੇਡੂ ਜਿਹੜੇ ਬਾਹਰ ਆ ਕੇ ਉਛਲ ਉਛਲ ਕੇ ਡੱਡੂ ਜਿਹੜੇ ਬਾਹਰ ਆ ਰਹੇ ਨੇ, ਕਿ ਸਾਨੂੰ ਵਧੀਆ ਸਗੋਂ ਸਾਨੂੰ ਪਤਾ ਲੱਗ ਰਿਹਾ ਦਿਲ ਦਾ ਜ਼ਹਿਰ ਬਾਹਰ ਆ ਰਿਹਾ, ਤਕਲੀਫ ਹੋ ਰਹੀ ਹੈ, ਮੈਂ ਤਾਂ ਵਧੀਆ ਕਰਨਾ।
ਦਿਲ ਦਾ ਜ਼ਹਿਰ ਬਾਹਰ ਆ ਗਿਆ।
ਇਹ ਤਾਂ ਭਿੰਡਰਾਂ ਵਾਲੇ ਦਾ ਵੀ ਸਗਾ ਨਹੀਂ ਹੋਇਆ। ਉੱਨੀ ਸੌ ਨੱਬੇ ਉਸ ਟਾਈਮ ਚੁਰਾਸੀ ਦੀ ਮੈਂ ਗੱਲ ਕਰ ਰਿਹਾ ਕਿ ਉਸ ਟਾਈਮ ਭਿੰਡਰਾਂ ਵਾਲੇ ਸਗਾ ਨਹੀਂ। ਜਦੋਂ ਭਿੰਡਰਾਂ ਵਾਲੇ ਨੇ ਉਸ ਟਾਈਮ ਬੁਲਾਇਆ ਸੀ ਨਾ ਕਿ ਹਾਂ ਕਿ ਯਾਨੀ ਕਿ ਤੂੰ ਗੋਲਡਨ ਟੈਂਪਲ ਆ ਜਾ, ਇਹਦੇ ਤਾਂ ਖੁਦ ਦੇ ਬਿਆਨ ਨੇ ਕਿ ਮੇਰਾ ਤਾਂ ਪੇਟ ਖਰਾਬ ਹੋ ਗਿਆ ਸੀ ਜੀ, ਮੈਨੂੰ ਤਾਂ ਟੱਟੀਆਂ ਲੱਗ ਗਈਆਂ। ਕਿ ਤੈਨੂੰ ਉਸ ਟਾਈਮ ਟੱਟੀਆਂ ਲੱਗ ਗਈਆਂ ਸੀਗੀਆਂ, ਤੂੰ ਤਾਂ ਪਹੁੰਚਿਆ ਨਹੀਂ। ਕੌਮ ਦਾ ਜੇ ਆਪਣੇ ਆਪ ਨਾਇਕ ਕਹਾਣਾ ਨਾ, ਤਾਂ ਕੌਮ ਦਾ ਨਾਇਕ ਬਣ ਕੇ ਦਿਖਾ, ਨਾ ਕਿ ਭੋਲੀ ਭਾਲੀ ਜਨਤਾ ਨੂੰ ਬਰਗਲਾ ਕੇ ਉਹਨਾਂ ਮਰਵਾਉਣ ਦੀ ਕੋਸ਼ਿਸ਼ ਨਾ ਕਰ।
ਬੁਖਲਾਹਟ ਪਤਾ ਕਿਸ ਚੀਜ਼ ਦੀ ਹੈ? ਮੈਂ ਤੁਹਾਨੂੰ ਸਭ ਤੋਂ ਵਧੀਆ ਗੱਲ ਦੱਸਣ ਜਾ ਰਿਹਾ। ਦੇਖੋ, ਪੂਰੇ ਰਾਜ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹਰ ਇੱਕ ਜਿਹੜਾ ਐਮਪੀ ਹੈਗਾ ਵਾ, ਮੁੱਖ ਮੰਤਰੀ, ਹਰ ਨੂੰ ਬੁਲਾਇਆ ਗਿਆ ਉੱਥੇ, ਠੀਕ ਹੈ ਜੀ। ਇੱਕ ਐਮਪੀ ਹੋਣ ਦੇ ਨਾਤੇ ਸੈਂਟਰ ਦੇ ਅੱਗੇ ਇਹਦੀ ਔਕਾਤ ਕੁੱਤੇ ਜਿਹੀ ਨਹੀਂ ਹੈਗੀ, ਇਹਨੂੰ ਉੱਥੇ ਬੁਲਾਇਆ ਨਹੀਂ ਗਿਆ। ਰਾਮ ਮੰਦਿਰ ਦੇ ਨਿਰਮਾਣ ਦੇ ਉੱਤੇ ਇਸ ਖੋਤੇ ਨੂੰ ਬੁਲਾਇਆ ਨਹੀਂ ਗਿਆ ਤੇ ਤਕਲੀਫ ਹੋ ਗਈ ਕਿ ਹਾਂ ਮੈਨੂੰ ਉੱਥੇ ਬੁਲਾਇਆ ਨਹੀਂ, ਹੁਣ ਮੈਂ ਆਪਣਾ ਆਪਣਾ ਤਾਂ ਪੱਖ ਰੱਖਣਾ, ਜੇ ਮੈਨੂੰ ਨਹੀਂ ਬੁਲਾਇਆ ਮੈਂ ਆਪਣੀ ਜਨਤਾ ਦੇ ਵਿੱਚ ਬੇਇੱਜ਼ਤੀ ਥੋੜੀ ਕਰਾਣੀ ਹੈ। ਇਹ ਉਹ ਚੀਜ਼ ਬਾਹਰ ਆ ਰਹੀ ਹੈ ਮਨ ਦੇ ਵਿੱਚੋਂ।
ਲੇਕਿਨ ਮੇਰੀ ਇੱਥੇ ਇੱਕ ਸੋਚ ਹੈਗੀ ਕਿ ਉਸ ਪੜ੍ਹੇ ਲਿਖੇ ਐਮਪੀਆਂ ਨੂੰ ਹੋਣਾ ਚਾਹੀਦਾ ਜਿਹੜੇ ਜਾਤ ਪਾਤ ਨੂੰ ਭੁੱਲ ਕੇ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋਣ, ਕਿ ਸਾਂਝੇ ਭਾਰਤ ਨੂੰ ਜੋੜਨ ਦੀ ਗੱਲ ਕਰਨ। ਆਖਿਰ ਉਹ ਐਮਪੀ ਕਿਉਂ ਨਹੀਂ ਮਿਲਦੇ? ਕਿ ਆਖਿਰ ਉਹ ਐਮਪੀ ਕਿਉਂ ਮਿਲਦੇ ਜੋ ਦੇਸ਼ ਨੂੰ ਤੋੜਨ ਦੀ ਗੱਲ ਕਰਨ? ਆਖਿਰ ਉਹ ਐਮਪੀ ਕਿੱਥੋਂ ਆਉਂਦੇ ਨੇ, ਆ ਬੰਦੇ ਕਿੱਦਾਂ ਨੇ?
ਤੇ ਮੈਂ ਤੁਹਾਨੂੰ ਦੱਸਦਾ ਦੱਸਦਾ ਤੁਹਾਨੂੰ, ਜਦੋਂ ਸਿੱਧੂ ਮੂਸੇਵਾਲਾ ਕਤਲकांਡ ਹੋਇਆ, ਦੂਜਾ ਆਪਣਾ ਦੀਪ ਸਿੱਧੂ ਕਤਲकांਡ ਹੋਇਆ, ਜੋ ਵੀ ਹੋਇਆ ਉਸ ਮੈਟਰ ਦੇ ਵਿੱਚ, ਸਾਰੇ ਮੈਟਰਾਂ ਦੇ ਵਿੱਚ ਇਹਨੇ ਆਪਣੀ ਵਾਹਵਾਹੀ ਖੱਟੀ ਕਿ ਹਾਂ ਮੈਂ ਤੁਹਾਡੇ ਕੌਮ ਦਾ ਜਥੇਦਾਰ, ਮੈਂ ਤੁਹਾਡਾ ਇਹ, ਮੈਂ ਤੁਹਾਡਾ ਉਹ।
ਮਨਦੀਪ ਨੰਗੀਆ
ਜਨਤਾ ਕਿਤੇ ਨਾ ਕਿਤੇ ਆ ਕੇ ਇਹ ਗੱਲਾਂ ਸੋਚਦੀ ਹੈ ਕਿ ਹਾਂ ਚੱਲ ਇਹ ਸਾਡੇ ਹੱਕ ਸੱਚ ਦੀ ਆਵਾਜ਼, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਬਾਹਰੋਂ ਆਪਣੀ ਫੰਡਿੰਗ ਦੇ ਖਾਤਰ ਤੁਹਾਡੇ ਨਾਲ ਖੜਾ ਹੋਇਆ, ਇਹਨੂੰ ਕੋਈ ਤੁਹਾਡੇ ਸਮਾਜ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨੇ ਜਦੋਂ ਵੀ ਗੱਲਾਂ ਕੀਤੀਆਂ ਨੇ ਦੇਸ਼ ਵਿਰੋਧੀ ਗੱਲਾਂ ਕੀਤੀਆਂ ਨੇ। ਕਦੇ ਤਾਂ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਇਹਨੇ, ਕਦੇ ਤਾਂ ਇਹਨੇ ਭਗਤ ਸਿੰਘ ਨੂੰ ਅੱਤਵਾਦੀ ਕਿਹਾ, ਕਦੇ ਉੱਥੇ ਹੀ ਆ ਕੇ ਕਹਿੰਦਾ ਮੈਂ ਸ਼ਹੀਦਾਂ ਨੂੰ ਮੰਨਦਾ। ਇਹ ਕਿਹੜੇ ਕਿਹੜੇ ਪਲੇਟਫਾਰਮ ਇਸ ਕੋਲ ਹੈਗੇ ਨੇ? ਮੈਨੂੰ ਤਾਂ ਪਹਿਲਾਂ ਇਸ ਚੀਜ਼ ਦਾ ਵੀ ਇਹ ਜਵਾਬ ਦੇਵੇ ਨਾ।
ਐਮਪੀ ਸਾਹਿਬ ਨੇ
ਕਿਹੜੇ ਐਮਪੀ ਦਾ ਕੁੱਤੇ ਜਿੰਨੀ ਕਦਰ ਨਹੀਂ ਹੈਗੀ ਇਹਦੀ।
ਐਮਪੀ ਸਾਹਿਬ, ਐਮਪੀ ਸਾਹਿਬ ਸੁਣੋ, ਐਮਪੀ ਸਾਹਿਬ ਦੀ ਗੱਲ ਕਰ ਲਈਏ।
ਹਾਂ
ਸਭ ਤੋਂ ਪਹਿਲਾਂ ਪੁੱਛਣ ਵਾਲਾ ਹੋਵੇ ਕਿ ਤੇਰੀ ਜਿਹੜੀ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੀ ਸੱਤਰ ਤੋਂ ਅੱਸੀ ਪਰਸੈਂਟ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਅੰਮ੍ਰਿਤਸਰ ਫਤਿਹ ਗਰੁੱਪ ਬਣ ਗਿਆ, ਜਿਹੜਾ ਕਿ ਰਾਈਟ ਹੈਂਡ ਕਾਹਨ ਸਿੰਘ ਵਾਲਾ ਸੀਗਾ, ਉਹ ਇਹਨੂੰ ਛੱਡ ਕੇ ਚੱਲ ਗਿਆ, ਕਿਉਂਕਿ ਉਹਨੂੰ ਵੀ ਪਤਾ ਸੀਗਾ ਕਿ ਬੰਦਾ ਇਹ ਕਿਸ ਚੀਜ਼ ਦਾ ਹੈ, ਕੀ ਚੀਜ਼ ਆ ਬੰਦਾ ਇਹ, ਕਿ ਧੋਖਾ ਤੇ ਇਹਨੇ ਆਪਣੇ ਬੰਦਿਆਂ ਨੂੰ, ਆਪਣੇ ਸਗਿਆਂ ਸੰਬੰਧੀਆਂ ਨੂੰ ਧੋਖਾ ਦਿੱਤਾ। ਜੇ ਐਡਾ ਹੀ ਸਹੀ ਹੁੰਦਾ, ਇਹਨੂੰ ਪੁੱਛਣ ਵਾਲਾ ਹੋਵੇ ਕਿ ਦੂਜੀ ਗੱਲ ਕਿ ਬੱਚੇ ਕਿੱਥੇ ਨੇ, ਖੁਦ ਦੇ ਬੱਚੇ ਫਰੰਟ ਤੇ ਕਿਉਂ ਨਹੀਂ ਆ ਰਹੇ? ਸਾਡੀ ਹੁਣ ਮੇਰਾ ਬੇਟਾ ਆ, ਮੈਂ ਆਪਣੇ ਬੱਚੇ ਨੂੰ ਸਨਾਤਨ ਧਰਮ ਦੇ ਵਿੱਚ ਲੈ ਕੇ ਆਉਂਗਾ ਤਾਂ ਸ਼ਿਵ ਮੈਂ ਜੇ ਮੈਨੂੰ ਗੋਲੀ ਵੱਜਦੀ ਆ ਤਾਂ ਉਹ ਵੀ ਸ਼ਿਵ ਸੈਨਾ ਦੇ ਵਿੱਚ ਹੀ ਆਊਗਾ। ਅਸੀਂ ਧਰਮ ਦੇ ਲਈ ਕਾਰਜ ਕਰਦੇ ਰਵਾਂਗੇ, ਪਰ ਤੇਰੇ ਬੱਚੇ ਕਿੱਥੇ ਬੈਠੇ ਆ? ਬਾਹਰ ਬੈਠੇ ਆ, ਆਪਣੇ ਬੱਚੇ ਤੇਰੇ ਬਾਹਰ ਨੇ,
ਨਾ ਨਾ ਸੇਵ ਕਰਕੇ ਬੈਠੇ ਨੇ।
ਇਹਨੇ ਇੱਕ ਚੀਜ਼ ਇੱਕ ਚੀਜ਼ ਹੋਰ ਹੈ, ਇਹਦੇ ਬਿਆਨਾਂ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੀ ਹੈ ਕਿ ਇਹ ਗੱਲਾਂ ਕਰਦਾ ਪਿਆ ਕਿ ਜਿਹੜੇ ਆਪਣਾ ਦਰਬਾਰ ਸਾਹਿਬ, ਹਰਮੰਦਰ ਸਾਹਿਬ, ਉਹਨੂੰ ਕੰਪੇਅਰ ਕਰਦਾ ਪਿਆ।
ਸੇਵ ਕਰਕੇ ਬੈਠੇ ਨੇ। ਅਸੀਂ ਤਾਂ ਅਸੀਂ ਤਾਂ ਉਹੀ ਗੱਲ ਕਰ ਰਹੇ ਨਾ।
ਉੱਥੇ ਕਹਿੰਦੇ ਇੰਦਰਾ ਗਾਂਧੀ ਨੇ ਉੱਥੇ ਅਟੈਕ ਕਰਵਾਇਆ ਸੀ, ਇਹ ਕੋਈ ਕਰਵਾਇਆ, ਉਹਨੂੰ ਕੰਪੇਅਰ ਕਰ ਰਿਹਾ। ਪਹਿਲੀ ਗੱਲ ਤਾਂ ਮੈਂ ਇਸ ਖੋਤੇ ਨੂੰ ਇਹ ਵੀ ਦੱਸਣਾ ਚਾਹੁੰਦਾ ਵਾਂ, ਉਹ ਵੀ ਸਾਡੇ ਹਰੀ ਮਹਾਰਾਜ ਦਾ ਮੰਦਿਰ ਸੀਗਾ, ਹਰੀ ਮੰਦਿਰ ਸੀਗਾ ਉਹ। ਹੁਣ ਵੀ ਤੁਸੀਂ ਆਪਾਂ ਕਹਿੰਦੇ ਆ, ਹੁਣ ਤਾਂ ਕਹਿ ਦਿੰਦੇ ਆ ਨਾ ਹਰਮੰਦਰ ਸਾਹਿਬ, ਉਦੋਂ ਵੀ ਸਾਡੇ ਹਰੀ, ਜਦੋਂ ਉੱਥੇ ਸਾਡੇ ਰਿਸ਼ੀ ਮੁਨੀ ਸਾਰੇ ਉੱਥੇ ਬਹਿ ਕੇ ਆਪਣੀ ਤਪੱਸਿਆ ਕਰਦੇ ਸੀ। ਇਹ ਹੈਗਾ ਤਾਂ ਉਹ ਵੀ ਸਾਡਾ ਹੀ ਸਥਾਨ ਆ ਨਾ,
ਸਥਾਨ। ਬਾਈ ਜੀ, ਮੈਂ ਇੱਕ ਛੋਟੀ ਜਿਹੀ ਗੱਲ ਕਹੂੰਗਾ, ਤੁਹਾਨੂੰ ਵੀ ਇੰਨੀ ਗੱਲ ਕਹੂੰਗਾ, ਚਲੋ ਜਿਹੜਾ ਐਮਪੀ ਬੋਲਦਾ ਠੀਕ ਹੈ, ਲੇਕਿਨ ਸਥਾਨ ਉਸ ਪਰਮਾਤਮਾ ਦਾ, ਉਹ ਸੱਚੇ ਅਕਾਲ ਪੁਰਖ ਦਾ ਸਥਾਨ ਹੈ, ਉਹ ਸ਼੍ਰੀ ਰਾਮ ਜੀ ਦਾ ਸਥਾਨ ਹੈ। ਹਰ ਕਿਸੇ ਦੀ ਮਰਿਆਦਾ ਉਸ ਪ੍ਰਭੂ ਨਾਲ।
ਤੇ ਉਹ ਵੀ ਪ੍ਰਭੂ ਸ਼੍ਰੀ ਹਰੀ ਜੀ ਦਾ ਵਾ।
ਸੁਣੋ ਸੁਣੋ ਸੁਣੋ, ਹਰ ਹਰ ਇਨਸਾਨ ਦੀ ਆਸਥਾ ਹਰ ਧਰਮ ਨਾਲ ਜੁੜੀ ਹੋਈ ਹੈ। ਮੈਂ ਤੇ ਆਹ ਨਹੀਂ ਕਹੂੰਗਾ ਹਰ ਧਰਮ, ਮੈਂ ਹਰ ਧਰਮ 'ਚ ਜਾਂਦਾ ਵਾਂ, ਮੈਂ ਮਸਜਿਦ ਜਾਂਦਾ, ਮੈਂ ਚਰਚ ਜਾਂਦਾ, ਮੈਂ ਮੰਦਿਰ ਜਾਂਦਾ, ਮੈਂ ਗੁਰਦੁਆਰਾ ਸਾਹਿਬ ਜਾਂਦਾ ਵਾਂ। ਮੈਨੂੰ ਜਿੱਥੇ ਮੇਰੀ ਆਸਥਾ ਜੁੜਦੀ ਮੈਂ ਉੱਥੇ ਜਾਂਦਾ, ਕਿਉਂਕਿ ਮੈਂ ਜਨਮ ਜਾਤ ਪਾਤ ਦੇ ਵਿੱਚ ਜਮਾਂ ਵਿਸ਼ਵਾਸ ਨਹੀਂ ਰੱਖਦਾ, ਕਿਉਂਕਿ ਮੇਰਾ ਖੂਨ ਲਾਲ, ਪੀਲਾ, ਨੀਲਾ, ਕਾਲਾ ਨਹੀਂ ਹੈਗਾ, ਖੂਨ ਮੇਰਾ ਲਾਲ ਹੀ ਹੈ। ਕਿਉਂਕਿ ਹਰ ਇਨਸਾਨਾਂ ਦੇ ਵਿੱਚ ਜਿਹੜੇ ਜਾਤ ਪਾਤ ਦੀ ਲੜਾਈ ਕਰਾਉਂਦੇ, ਮੈਂ ਉਹਨਾਂ ਤੋਂ ਗੁਰੇਜ਼ ਕਰਨ ਦੀ ਗੱਲ ਕਰਦਾ ਵਾਂ।
ਦੇਖੋ, ਸੱਚਾਈ ਹੈ ਤੁਹਾਡੀ। ਮੈਂ ਮੈਂ ਸ਼ਹੀਦਾਂ ਨੂੰ ਮੰਨਦਾ। ਅਸੀਂ ਅਸੀਂ ਸਿੱਖ ਰਾਜਪੂਤ, ਹਿੰਦੂ ਰਾਜਪੂਤ, ਸਾਡੇ ਇੱਕ ਹੀ ਕਮਿਊਨਿਟੀ ਹੈ। ਬੰਦਾ ਸਿੰਘ ਬਹਾਦਰ ਨੂੰ ਮੰਨਦੇ ਅਸੀਂ, ਮਨਾਸ ਰਾਜਪੂਤ ਆ ਅਸੀਂ ਅਸੀਂ ਮੰਨਦੇ, ਅਸੀਂ ਪੂਜਾ ਕਰਦੇ ਹਾਂ ਹਰ ਸਾਲ।
ਹੂੰ
ਮੇਰੇ ਸੁਖਮਨੀ ਸਾਹਿਬ ਦਾ ਪਾਠ ਮੈਂ ਆਪਣੇ ਘਰੇ ਵੀ ਕਰਵਾਉਂਦਾ ਆ, ਮੇਰੇ ਤਾਂ ਕੋਈ ਆਬਜੈਕਸ਼ਨ ਨਹੀਂ ਹੈ। ਮੈਂ ਤਾਂ ਇਹ ਕਹਿੰਦਾ ਕਿ ਯਾਨੀ ਕਿ ਇਹ ਸਾਡੇ ਮਤਲਬ ਸ਼੍ਰੀ ਰਾਮ ਜੀ ਦਾ ਮੰਦਿਰ ਨੂੰ ਟਾਰਗੇਟ ਕਰ ਰਿਹਾ ਕਿ ਸਾਡੇ ਵਰਗਾ ਇੱਕ ਤਿਲਕਧਾਰੀ ਅੱਜ ਸਾਡਾ ਭਰਾ ਅੱਗੇ ਆ ਕੇ ਗੋਲਡਨ ਟੈਂਪਲ ਬਾਰੇ ਬੋਲੇ, ਪੰਜਾਬ ਦਾ ਮਾਹੌਲ ਖਰਾਬ ਕਰੇ, ਇਹ ਹੋਣ ਨਹੀਂ ਦੇਣਾ। ਅਸੀਂ ਅਸੀਂ ਸਾਫ਼-ਸਾਫ਼ ਚੈਲੰਜ ਕਰ ਰਹੇ ਹਾਂ। ਅਸੀਂ ਡੀਜੀਪੀ ਗੌਰਵ ਯਾਦਵ ਨੂੰ ਸਾਫ਼-ਸਾਫ਼ ਸਪਸ਼ਟੀਕਰਨ ਦੇ ਰਹੇ ਹਾਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ, ਇਹਨੂੰ ਜਲਦ ਤੋਂ ਨੱਥ ਪਾਈ ਜਾਵੇ। ਨਹੀਂ ਨੱਥ ਪਾਈ ਜਾਊਗੀ ਤਾਂ ਇਹਦਾ ਅਸੀਂ ਘਰ ਦਾ ਘਿਰਾਓ ਵੀ ਕਰਾਂਗੇ, ਤੇ ਜੋ ਅਸੀਂ ਬਣਦੀ ਕਾਨੂੰਨੀ ਕਾਰਵਾਈ ਜੇ ਨਹੀਂ ਤੁਸੀਂ ਕਰਦੇ ਤਾਂ ਸਾਡੇ ਤੁਸੀਂ ਜਿਹੜੀ ਕਰਨੀ ਕਰ ਦਿਓ।
ਦੇਖੋ ਕਿੱਡੀ ਵੱਡੀ ਇੱਕ ਗੱਲ ਹੈ, ਸੋਚਣ ਦੀ ਗੱਲ ਹੈ।
ਲੇਕਿਨ ਮੈਂ
ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੰਦਾ ਪਿਆ ਬਾਹਰ ਬੈਠਾ ਇੱਕ ਖੋਤਾ ਜਿਹੜਾ ਬੂਚੜ ਹੈ, ਤੇ ਆਪਣੇ ਪੰਜਾਬ ਦੇ ਜਿਹੜੇ ਮਾਣਯੋਗ ਡੀਜੀਪੀ ਸਾਹਿਬ ਉਹਨਾਂ ਨੂੰ ਧਮਕੀ ਦਿੰਦਾ ਪਿਆ ਬੰਬ ਨਾਲ ਉਡਾਉਣ ਦੀ। ਕਿਆ ਹਜੇ ਵੀ ਸਰਕਾਰਾਂ ਇਹਨਾਂ ਦੇ ਪ੍ਰਤੀ ਉਹ ਵਫਾਦਾਰੀ ਵਰਤਣਗੀਆਂ ਜਾਂ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸਿੱਟਣਗੀਆਂ? ਪਤਾ ਲੱਗਣਾ ਚਾਹੀਦਾ ਨਾ ਕਿ ਹਾਂ ਮਾਨ ਸਾਹਿਬ ਦੀ ਸਰਕਾਰ ਹੈ। ਜੇ ਬਾਕੀ ਗੈਂਗਸਟਰਾਂ ਦਾ ਵੀ ਐਨਕਾਊਂਟਰ ਕਰਦੇ ਪਏ ਹੋ, ਇਹੋ ਜਿਹੇ ਭੇਡੂਆਂ ਦਾ ਵੀ ਐਨਕਾਊਂਟਰ ਕੀਤਾ, ਪਤਾ ਤਾਂ ਲੱਗੇ ਕਿ ਹਾਂ ਪੰਜਾਬ ਸਰਕਾਰ ਨੇ ਆਪਣੇ ਪੰਜਾਬ ਦੇ ਵਾਸੀਆਂ ਦੇ ਇਹ ਕੁਛ ਕੀਤਾ। ਜਿਹੜੀ ਨੌਜਵਾਨ ਨੂੰ ਬਰਗਲਾ ਕੇ ਏਡੇ ਏਡੇ ਉਹ ਕੰਮ ਕਰਵਾ ਰਹੇ ਨੇ, ਕਦੇ ਕਿਤੇ ਝੰਡੇ ਲਵਾ ਰਹੇ, ਕਦੇ ਕਿਤੇ ਖਾਲਿਸਤਾਨ ਲਗਵਾ ਰਹੇ ਆ, ਉਹਨਾਂ ਨੂੰ ਨੱਥ ਪਈ ਆ, ਮਾਨ ਸਰਕਾਰ ਨੇ ਪਵਾਈ ਆ ਨੱਥ, ਇਹ ਤਾਂ ਪਤਾ ਲੱਗੇ।
ਹੂੰ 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 ਲੇਕਿਨ ਗੱਲ ਕੀਤੀ ਹੈ ਹਿੰਮਤ, ਜੇਲ੍ਹ ਚੋਂ ਬਾਹਰ ਆ ਗਏ ਸੀਗੇ ਤੁਸੀਂ, ਐਕਟਿਵ ਵੀ ਹੋਏ ਹੋ, ਹੁਣ ਐਕਟਿਵ ਹੋਏ ਹੋ, ਲੇਕਿਨ ਉਹ ਬਾਕੀ ਸੰਗਠਨ ਹੈ ਕਿਤੇ? ਮੇਰਾ ਹਰ ਵਾਰ ਸਵਾਲ ਹੁੰਦਾ ਵਾ, ਉਹ ਬਾਕੀ ਸੰਗਠਨਾਂ ਨੇ ਇਹ ਚੀਜ਼ ਨਹੀਂ ਸੁਣੀ? ਉਹ ਬਾਕੀ ਸੰਗਠਨਾਂ ਦਾ ਰਾਮ ਮੰਦਿਰ ਨਾਲ ਕੋਈ ਪਿਆਰ ਨਹੀਂ ਸੀਗਾ, ਕੋਈ ਵਾਸਤਾ ਨਹੀਂਗਾ ਕਿ ਉਹ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਤੇ ਨਹੀਂ ਜਾਣਾ ਚਾਹੁੰਦੇ, ਕਿ ਉਹ ਰਾਮ ਜੀ ਬਾਰੇ ਇੱਦਾਂ ਦੇ ਸ਼ਬਦ ਬੋਲੇ ਗਏ ਨੇ ਉਹਦੇ ਵਾਸਤੇ ਬਗਾਵਤ ਨਹੀਂ ਕਰਦੇ?
ਦੇਖੋ, ਇਹ ਸਿਰਫ ਹੁੰਦਾ ਕਿ ਡਰ ਡਰ ਇਹ ਡਰ ਜਿਹੜਾ ਨਾ ਅਸਲ 'ਚ ਡਰ ਹੋਣ ਕਹਿੰਦੇ ਹੱਡਾਂ ਦੇ ਹਾਰਮੋਨ ਸਰੀਰ ਦੇ, ਜੀਨ ਹਾਰਮੋਨ ਸਰੀਰ ਦੇ ਇਹੋ ਜਿਹੇ ਹੋਣੇ ਚਾਹੀਦੇ ਨੇ ਕਿ ਡਰ ਨਹੀਂ ਹੋਣਾ ਚਾਹੀਦਾ। ਅੱਜ ਨਹੀਂ ਕੱਲ ਤਾਂ ਮੌਤ ਆਣੀ ਆਣੀ ਹੈ, ਕਿਉਂ ਨਾ ਕਿ ਸ਼ਾਨ ਦੀ ਮੌਤ ਮਰੀਏ। ਇਹੋ ਜਿਹੀ ਮੌਤ ਦਾ ਕੀ ਡਰ ਹੈ ਕਿ ਆਪਾਂ ਨੂੰ ਪ੍ਰਸ਼ਾਸਨ ਕਹਿ ਦਿੰਦਾ ਕਿ ਤੁਸੀਂ ਚੁੱਪ ਕਰਕੇ ਬਹਿ ਜਾਓ, ਤੁਹਾਡੇ ਗਨਮੈਨ ਵਾਪਸ ਲੈ ਲਾਂਗੇ।
ਸਿਰਫ ਗਨਮੈਨ ਦੀ ਰਾਜਨੀਤੀ ਤੱਕ ਸ਼ਿਵ ਸੈਨਾ ਵਾਲੇ ਸੀਮਿਤ ਹੋ ਗਏ ਨੇ। ਅੱਜ ਕੋਈ ਅਸੀਂ ਕੋਈ ਮਤਲਬ ਬਿਆਨ ਦੇ ਦਈਏ ਤੇ ਕੱਲ ਸਾਨੂੰ ਟੇਕ ਕੇ ਬਿਠਾ ਦੇਣਗੇ, ਗਨਮੈਨ ਤੁਹਾਨੂੰ ਦੇ ਦਿੰਦੇ ਆ। ਇਹ ਹੋਣਾ ਨਹੀਂ ਚਾਹੀਦਾ। ਮੈਂ ਵੀ ਸ਼ਿਵ ਸੈਨਾ, ਜਿੰਨੇ ਵੀ ਹਿੰਦੂ ਜਥੇਬੰਦੀਆਂ ਜਿਹੜੀ ਪੰਜਾਬ ਦੇ ਵਿੱਚ ਬੈਠੀਆਂ ਨੇ, ਮੈਂ ਬਾਰ-ਬਾਰ ਕਹਿ ਰਿਹਾ ਕਿ ਇਹ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਮੋਰਚਾ ਖੋਲੋ। ਹਿੰਦੂ ਸੰਗਠਨ ਇਕੱਠੇ ਹੋ ਕੇ ਇਹਦੇ ਖਿਲਾਫ ਮੋਰਚਾ ਖੋਲਣ, ਇਹ ਖੋਲਣਾ ਪੈਣਾ ਆ, ਨਹੀਂ ਤਾਂ ਇਹ ਆਉਣ ਵਾ ਇੱਕ ਤਾਂ ਇਹ ਵਾਕਈ ਗੱਲ ਸੱਚਾਈ ਹੈ, ਇੱਕ ਪੈਰ ਦਾ ਕੇਲੇ ਦੇ ਛਿਲਕੇ ਤੇ ਆ, ਦੂਜਾ ਕਬਰ 'ਚ ਹੈ। ਆ ਇਹ ਜਾਂਦਾ ਜਾਂਦਾ ਮਰਦਾ ਮਰਦਾ ਪੰਜਾਬ ਨੂੰ ਇਹ ਬੰਬ ਬਣਾ ਕੇ ਜਾਊਗਾ, ਜਿੱਦਾਂ ਇਹਨੇ ਪਹਿਲਾਂ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਪਾਲ ਇੱਕ ਪੂਰਾ ਤਿਆਰ ਕਰਕੇ ਸਾਹਮਣੇ ਪੇਸ਼ ਕਰਤਾ ਸੀਗਾ। ਇਹ ਮੈਨੂੰ ਫੇਰ ਲੱਗ ਰਿਹਾ ਕਿ ਦੁਬਾਰਾ ਤੋਂ ਇੱਕ ਹੋਰ ਬੰਦਾ ਤਿਆਰ ਹੋਊਗਾ। ਇਹਦੇ ਬਿਆਨਬਾਜ਼ੀਆਂ ਗਲਤ ਲਗਾਤਾਰ ਹੋ ਰਹੀਆਂ ਨੇ।
ਲੇਕਿਨ ਅੰਮ੍ਰਿਤਪਾਲ ਤਾਂ ਆਪ ਹੀ ਵਿਚਾਰੇ ਡਿਬਰੂਗੜ੍ਹ ਜੇਲ੍ਹ ਵਿੱਚ ਨੇ, ਲੇਕਿਨ ਉਹ ਤਾਂ ਇੱਕ ਪਾਸੇ ਇੱਕ ਮਿਸਾਲ ਵੀ ਕਾਇਮ ਕਰਦੇ ਸੀਗੇ, ਲੇਕਿਨ ਇਹ ਸ਼ਖਸ ਉਹਨਾਂ ਨਾਲ ਕਿਉਂ ਨਹੀਂ ਖੜਾ ਹੋਇਆ? ਲਾਸਟ ਤੱਕ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਨਹੀਂ ਮੁਲਾਕਾਤ ਕੀਤੀ, ਕਿਉਂ ਨਹੀਂ ਇੱਕ ਆਵਾਜ਼ ਬੁਲੰਦ ਕੀਤੀ?
ਤੁਹਾਨੂੰ ਪਹਿਲਾਂ ਵੀ ਤਾਂ ਦੱਸਿਆ ਵਾ, ਬਸ ਬਰਗਲਾ ਕੇ ਆਪ ਪਿੱਛੇ ਹੋ ਜਾਣਾ, ਆਪ ਦੀ ਆਪਣੀ ਸੋਟੀ ਪਿੱਛੇ ਖਿੱਚ ਲੈਣੀ, ਦੂਜੇ ਨੂੰ ਧੱਕਾ ਦੇ ਕੇ ਅੱਗੇ ਕਰਤਾ। ਜੇਲ੍ਹਾਂ ਦੀ ਵਾਰੀ ਆਉਂਦੀ ਹੈ ਤਾਂ ਨੌਜਵਾਨਾਂ ਨੂੰ ਅੱਗੇ ਧਕੇਲ ਦਿੱਤਾ ਜਾਂਦਾ ਵਾ। ਉਹਨਾਂ ਨੂੰ ਤਾਂ ਪਤਾ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ। ਉਹਦੇ ਨਾਲ ਕਿੰਨੇ ਸਾਥੀ ਉਹਦੇ ਗਏ ਜੇਲ੍ਹ ਦੇ ਵਿੱਚ, ਕਿੰਨੇ ਪਿੱਛੇ ਗੁੰਮਰਾਹ ਕੀਤਾ। ਉਦੋਂ ਤਾਂ ਹੁਣ ਆਪਾਂ ਸਾਈਡ ਤੇ ਹੋ ਗਏ, ਹੁਣ ਤਾਂ ਆਪਾਂ ਕਹਿੰਦੇ ਆ ਕਿ ਆ ਇਦਾਂ ਜੀ ਉਦਾਂ ਜੀ। ਉਦੋਂ ਕਿਉਂ ਨਹੀਂ ਬੋਲੇ? ਜਦੋਂ ਉਹਨੂੰ ਜੇਲ੍ਹ ਭੇਜਿਆ ਜਾਂਦਾ ਪਿਆ ਸੀਗਾ, ਉਦੋਂ ਤੁਸੀਂ ਕਿੱਥੇ ਰਹਿ ਗਏ? ਉਦੋਂ ਨਹੀਂ ਉਹਦੇ ਹੱਕ ਸੱਚ ਦੇ ਵਿੱਚ ਆ ਕੇ ਤੁਸੀਂ ਬੋਲੇ ਕਿ ਹਾਂ ਸਾਡੀ ਕੌਮ ਦੇ ਲਈ ਬੋਲਿਆ, ਸਾਡੇ ਨਾਲ ਲਈ ਬੋਲਿਆ? ਉਦੋਂ ਕਿਉਂ ਨਹੀਂ ਆ ਕੇ ਨਾਲ ਖੜੇ ਉਹਦੇ? ਇਸ ਚੀਜ਼ ਦਾ ਵੀ ਤਾਂ ਜਵਾਬ ਦੇਵੇ ਨਾ, ਉਹ ਕਿਉਂ ਘਰ ਦੇ ਵਿੱਚ ਬਹਿ ਜਾ? ਉਦੋਂ ਵੀ ਟੱਟੀਆਂ ਲੱਗੀਆਂ ਹੋਣੀਆਂ ਇਹਨੂੰ।
ਮੈਨੂੰ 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 ਇੱਕ ਗੱਲ ਸਮਝ ਨਹੀਂ ਆਉਂਦੀ, ਛੱਬੀ ਜਨਵਰੀ ਜਦੋਂ ਆਉਂਦੀ ਹੈ ਜਾਂ ਪੰਦਰਾਂ ਅਗਸਤ ਆਉਂਦਾ, ਇਹ ਬੰਦਾ ਕਾਲਾ ਦਿਵਸ ਬਣਾਉਣ ਦੀ ਗੱਲ ਕਰਦਾ, ਲੇਕਿਨ ਇਹਨੂੰ ਪੰਜਾਬ ਇੰਡੀਆ ਦੇ ਵਿੱਚ ਰਹਿੰਦਾ ਹੈ, ਭਾਰਤ ਦੇ ਵਿੱਚ ਰਹਿੰਦਾ, ਭਾਰਤ ਦੇ ਹਰ ਹਰ ਸੁਰੱਖਿਆ ਭਾਰਤ ਦੀ ਲੈਂਦਾ, ਭਾਰਤ ਦੀ ਏਜੰਸੀਆਂ ਦੀ ਸੁਰੱਖਿਆ ਕਰਦੀਆਂ ਨੇ, ਭਾਰਤ ਦੇ ਪੁਲਿਸ ਵਾਲੇ ਇਹਦੀ ਇਸ ਸੁਰੱਖਿਆ ਕਰਦੇ ਨੇ, ਲੇਕਿਨ ਉਹਨਾਂ ਨਾਲ ਰਹਿ ਕੇ ਭਾਰਤ ਦੇ ਤੋੜਨ ਦੀ ਗੱਲ ਕਰਦਾ, ਕਾਲਾ ਦਿਵਸ ਬਣਾਉਣ ਦੀ ਗੱਲ ਕਰਦਾ, ਆਖਿਰ ਵਜ੍ਹਾ?
ਵਜ੍ਹਾ ਸਿਰਫ ਇੱਕ ਸੰਵਿਧਾਨ, ਗਣਤੰਤਰਤਾ ਦਿਵਸ ਛੱਬੀ ਜਨਵਰੀ ਇੱਕ ਰਿਪਬਲਿਕ ਡੇ ਮਨਾਇਆ ਜਾਂਦਾ, ਸੰਵਿਧਾਨ ਦੇ ਅਕੋਰਡਿੰਗ ਮਨਾਇਆ ਜਾਂਦਾ ਇਹ। ਇਸ ਦਿਨ ਯਾਨੀ ਕਿ ਉਸ ਸਮੇਂ ਰੈਕਮੈਂਡ ਪਾਸ ਹੋਇਆ ਸੀਗਾ ਤੇ ਰੈਕਮੈਂਡ ਪਾਸ ਨੇ ਛੱਬੀ ਜਨਵਰੀ ਇੱਕ ਡੇਟ ਫਾਈਨਲ ਕੀਤੀ ਗਈ ਸੀ ਗਣਤੰਤਰ ਸੰਵਿਧਾਨ ਦੀ, ਕਿ ਸੰਵਿਧਾਨ ਦੇ ਖਿਲਾਫ ਇਹ ਚੱਲ ਰਿਹਾ। ਜੇ ਸੰਵਿਧਾਨ ਦੇ ਖਿਲਾਫ ਅੱਜ ਮੈਂ ਵੀ ਸੰਵਿਧਾਨ ਦੇ ਖਿਲਾਫ ਚੱਲਦਾ ਤਾਂ ਮੈਂ ਵੀ ਟੈਰਰਿਸਟ ਘੋਸ਼ਿਤ ਹੋਊਂਗਾ। ਸੰਵਿਧਾਨ ਦੇ ਖਿਲਾਫ ਜੇ ਮੈਂ ਬੋਲਾਂ, ਕਿਉਂ ਬਾਬਾ ਸਾਹਿਬ ਅੰਬੇਦਕਰ ਨੂੰ ਇਹ ਮੰਨਦਾ ਨਹੀਂ? ਇੱਕ ਪਾਸੇ ਕਹਿੰਦਾ ਬਾਬਾ ਸਾਹਿਬ ਅੰਬੇਦਕਰ ਦੇ ਅਸੀਂ ਬੱਚੇ ਆ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਸੰਵਿਧਾਨ ਬਣਾਇਆ ਸੀ, ਕਾਨੂੰਨ ਦੀ ਅਸੀਂ ਅਸੀਂ ਮੰਨਦੇ ਹਾਂ, ਅਸੀਂ ਤਹਿ ਦਿਲੋਂ ਮੰਨਦੇ ਹਾਂ ਅਸੀਂ, ਪਰ ਇਹ ਉਹਨਾਂ ਦੇ ਸੰਵਿਧਾਨ ਦੇ ਖਿਲਾਫ ਵੀ ਜਾ ਰਿਹਾ। ਇਹ ਜਿੰਨੇ ਵੀ ਆਪਣਾ ਭਾਈਚਾਰਾ ਹੈਗਾ ਆ, ਜੋ ਜਿੰਨੇ ਬੈਠਾ ਆ, ਸਭ ਨੂੰ ਸੋਚਣਾ ਚਾਹੀਦਾ ਕਿ ਇੱਕ ਪਾਸੇ ਅਸੀਂ ਸੰਗਠਨ ਦੀ ਸਹੁੰ ਖਾਂਦੇ ਆ, ਦੇਸ਼ ਦੀ ਏਕਤਾ ਅਖੰਡਤਾ ਦੀ ਮੈਂ ਕਾਇਮ ਰੱਖੂੰਗਾ, ਐਮਪੀ, ਮੈਂਬਰ ਆਫ ਪਾਰਲੀਮੈਂਟ, ਮੈਂ ਸੰਸਦ ਭਵਨ ਦੇ ਵਿੱਚ ਜਾ ਕੇ, ਤੇ ਫਿਰ ਬਾਹਰ ਆ ਕੇ ਆਪਾਂ ਇਹ ਗੱਲ ਕਹਿ ਰਹੇ ਹਾਂ।
ਫਿਰ ਸ਼ਪਥ ਕਿਸ ਚੀਜ਼ ਦੀ ਲਿੱਤੀ ਜਾਂਦੀ ਫਿਰ?
ਸ਼ਪਥ ਇਹ ਸ਼ਪਥ ਤਾਂ ਜਿਹੜੀ ਨੇ ਲੈਣੀ ਸੀਗੀ ਉਹ ਝੂਠੀ ਆ ਨਾ ਜੀ, ਉਹ ਇਹਦੇ ਲਈ ਝੂਠੀ ਆ। ਅਸਲ ਦੇ ਵਿੱਚ ਸਾਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਪੰਜਾਬ ਨੂੰ ਇੰਨਾ ਬੁਰਾ ਹਾਲ ਕਰ ਰਿਹਾ, ਕਾਲੇ ਦੌਰ ਦੇ ਵਿੱਚ ਚੁਰਾਸੀ ਦਾ ਮਾਹੌਲ ਦੇ ਵਿੱਚ ਪੈਦਾ ਕਰ ਰਿਹਾ। ਸ਼੍ਰੀ ਰਾਮ ਜੀ ਦੇ ਯਾਨੀ ਕਿ ਮੰਦਿਰ ਤੋਂ ਤਕਲੀਫ ਹੋ ਗਈ, ਇਸਲਾਮ ਧਰਮ ਦੇ ਨਾਲ ਖੜ ਗਿਆ। ਚਲੋ ਖੜੇ ਇਸਲਾਮ ਧਰਮ ਕੋਈ ਮਾੜਾ ਨਹੀਂ ਹੈ, ਇਸਲਾਮ ਧਰਮ ਜਿਹੜਾ ਹੈਗਾ ਆ ਉਹ ਵੀ ਸਾਡੇ ਆਪਣੇ ਨੇ, ਪਰ ਇੱਕ ਪਾਸੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀਗੀ ਕਿ ਇੱਕ ਤੇਲ ਟੀਨ ਦੇ ਵਿੱਚ ਆਪਣੀ ਬਾਂਹ ਪਾ ਕੇ, ਦੂਜਾ ਤਿਲਾਂ ਦੇ ਤੇਲ ਦੀ ਬੋਰੀ ਦੇ ਵਿੱਚ ਪਾ ਕੇ, ਜਿੰਨੇ ਤਿਲ ਲੱਗੇ ਹੋਣਗੇ, ਇਸਲਾਮ ਧਰਮ ਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਮੇਰੇ ਪਿੱਠ ਤੇ ਵਾਰ ਇਸਲਾਮ ਧਰਮ ਨੇ ਕੀਤਾ।
ਹਿੰਦੂ ਧਰਮ ਦੇ ਵਿੱਚ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਬੰਦਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਭਾਈ ਸਤੀਦਾਸ ਜੀ, ਭਾਈ ਮਤੀ, ਭਾਈ ਦਿਆਲਾ ਜੀ, ਬ੍ਰਜ ਸਿੰਘ ਰਾਠੌਰ ਤੋਂ ਲੈ ਕੇ ਬੰਦਾ ਸਿੰਘ ਬਹਾਦਰ, ਜਿਹਨੂੰ ਕਿਹਾ ਗਿਆ ਸੀਗਾ ਕਿ ਤੂੰ ਰਜੌਰੀ ਦੇ ਪਿੰਡ ਦਾ ਆ, ਕਿ ਤੇਰਾ ਜਿਹੜਾ ਖੂਨ ਹੈ ਕਿ ਰਾਜਪੂਤਾਂ ਦਾ ਖੂਨ ਹੈ, ਕਿ ਤੈਨੂੰ ਆਉਣਾ ਪੈਣਾ ਅੱਗੇ। ਜਿੰਨੇ ਵੀ ਨੇ ਭਾਈ ਮੋਤੀ ਰਾਮ ਮਹਿਰਾ ਜੀ, ਨਾਮ ਕਦੇ ਅੱਜ ਤੱਕ ਇਹਨਾਂ ਨੇ ਚੱਕੇ ਨਹੀਂ। ਕਿਉਂ ਨਹੀਂ ਚੱਕਦੇ? ਤੁਸੀਂ ਨਾਮ ਲੈ ਕੇ ਅੱਗੇ ਆਓ, ਅਸੀਂ ਮਾਨ ਜੀ ਤੁਹਾਡੇ ਨਾਲ ਖੜੇ ਹੁੰਦੇ। ਪਰ ਜਿਹੜਾ ਤੁਸੀਂ ਬਿਆਨ ਦੇ ਰਹੇ ਹੋ ਸ਼੍ਰੀ ਰਾਮ ਜੀ ਦੇ ਖਿਲਾਫ, ਇਹ ਨਾ ਹੋਵੇ ਕਿ ਤੁਹਾਨੂੰ ਮੂੰਹ ਦੀ ਖਾਣੀ ਪਵੇ ਤਾਂ ਤੁਹਾਡਾ ਵਕਤ ਜਿਹੜਾ ਆ ਉਹ ਨੇੜੇ ਲੱਗ ਰਿਹਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈ।
ਕਿਤੇ ਨਾ ਕਿਤੇ ਨਾ ਕਿਤੇ ਨਾ ਕਿਤੇ ਸਾਨੂੰ ਸੋਚਣ ਤੇ ਵੀ ਇਹ ਮਜਬੂਰ ਹੋਣਾ ਪੈਂਦਾ। ਹੁਣ ਦੇਖੋ, ਅਸੀਂ ਛੱਬੀ ਤਰੀਕ ਦਾ ਪ੍ਰੋ ਪੱਚੀ ਤਰੀਕ ਦਾ ਪ੍ਰੋਗਰਾਮ ਦਿੱਤਾ ਕਿ ਆਪਣਾ ਜਿੱਥੇ ਸਾਡੇ ਸ਼ਹੀਦਾਂ ਦੇ ਬੁੱਤ ਲੱਗੇ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਬੁੱਤ ਲੱਗੇ ਨੇ, ਅਸੀਂ ਉਹਦੇ ਅੱਗੇ ਦਾ ਪੁਤਲਾ ਸਾੜਾਂਗੇ ਇਸ ਖੋਤੇ ਦਾ, ਸਿਮਰਨਜੀਤ ਸਿੰਘ ਮਾਨ ਖੋਤੇ ਦਾ ਅਸੀਂ ਪੁਤਲਾ ਸਾੜਾਂਗੇ। ਪਰ ਕਿਤੇ ਨਾ ਕਿਤੇ ਨਾ ਪ੍ਰਸ਼ਾਸਨ ਸਾਨੂੰ ਘਰਾਂ ਦੇ ਵਿੱਚ ਬੰਦ ਕਰ ਦਿੰਦਾ ਕਿ ਇਹੋ ਜਿਹੇ ਖੋਤਿਆਂ ਨੂੰ ਨੱਥ ਕਦੋਂ ਪਾਊਗੀ ਸਰਕਾਰ? ਸਾਨੂੰ ਫਿਰ ਨਾ ਗੁਲਾਮੀ ਫੀਲ ਹੁੰਦੀ ਹੈ ਕਿ ਸਾਡਾ ਅਸੀਂ ਜਿਹੜੇ ਹੈਗੇ ਆ, ਅਸੀਂ ਹਿੰਦੂ ਆ, ਸਾਡੀ ਹਿੰਦੂਆਂ ਨੂੰ ਗੱਲ ਕਿਉਂ ਨਹੀਂ ਚੱਕੀ ਜਾਂਦੀ, ਸਾਨੂੰ ਹਿੰਦੂਆਂ ਨੂੰ ਅੱਗੇ ਕਿਉਂ ਨਹੀਂ ਆਣ ਦਿੱਤਾ ਜਾਂਦਾ? ਇਹੋ ਜਿਹੇ ਖੋਤੇ ਭੇਡੂ ਅੱਗੇ ਆਣਗੇ।
ਬਿਲਕੁਲ, ਸਾਡੇ ਨਾਲ ਤਸਵੀਰਾਂ ਦਿਖਾਈਆਂ ਜਾ ਰਹੀਆਂ, ਸ਼ਿਵ ਸੈਨਾ ਸ਼ਿੰਦੇ ਗਰੁੱਪ ਤੋਂ ਸਾਡੇ ਨਾਲ ਮੌਜੂਦ ਸੀਗੇ। ਲੇਕਿਨ ਰਾਮ ਮੰਦਿਰ ਬਾਈ ਤਰੀਕ ਨੂੰ ਜਿਹੜਾ ਉੱਥੇ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਸ਼੍ਰੀ ਰਾਮ ਜੀ ਦੀ, ਉੱਥੇ ਜੈਘੋਸ਼ ਹੋਣੇ ਨੇ ਸ਼੍ਰੀ ਰਾਮ ਦੇ, ਜੈਕਾਰੇ ਵੱਜਣੇ ਨੇ ਸ਼੍ਰੀ ਰਾਮ ਦੇ। ਲੇਕਿਨ ਇੱਕ ਕਿੰਨੇ ਅਰਸਿਆਂ ਬਾਅਦ ਸ਼੍ਰੀ ਰਾਮ ਅਯੋਧਿਆ ਦੇ ਵਿੱਚ ਵਿਰਾਜਮਾਨ ਹੋਣਗੇ, ਕਿੰਨੇ ਸੰਤਾਪ ਝੱਲਣ ਤੋਂ ਬਾਅਦ ਸ਼੍ਰੀ ਰਾਮ ਜੀ ਉੱਥੇ ਆਣਗੇ। ਸਾਡੀ ਜਾਨ, ਸਾਡੀ ਸਭ ਚੀਜ਼ ਸ਼੍ਰੀ ਰਾਮ ਦੇ ਪ੍ਰਭੂ ਦੇ ਚਰਨਾਂ ਦੇ ਵਿੱਚ ਵਿਰਾਜਮਾਨ ਹੋਊਗੀ, ਕਿਉਂਕਿ ਅਸੀਂ ਬਿਲਕੁਲ ਉਹਨਾਂ ਦੇ ਚਰਨਾਂ ਦੀ ਧੂਲ ਬਰਾਬਰ ਨਹੀਂ ਆ। ਲੇਕਿਨ ਇੱਥੇ ਗੱਲ ਕੀਤੀ ਜਾਵੇ, ਜਿਹੜੇ ਸ਼੍ਰੀ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਐਸੇ ਬਿਆਨਬਾਜ਼ੀਆਂ ਦਿੰਦੇ ਨੇ, ਲੇਕਿਨ ਉਹਨਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ। ਡੀਜੀਪੀ ਗੌਰਵ ਯਾਦਵ ਤੇ ਭਗਵੰਤ ਮਾਨ ਸਾਹਿਬ ਨੂੰ, ਜਿਨ੍ਹਾਂ ਨੇ ਧਮਕੀ ਦਿੱਤੀ ਹੈ, ਜੋ ਬਾਹਰ ਬੈਠੇ ਨੇ, ਬਾਹਰਲੇ ਮੁਲਕਾਂ ਤੋਂ ਬਹਿ ਕੇ ਧਮਕੀ ਦਿੰਦੇ ਨੇ, ਲੇਕਿਨ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਤੇ ਸਖਤ ਕਾਰਵਾਈ ਕਰਨ। ਕੀ ਕਾਰਵਾਈ ਇਸ ਕਰਕੇ ਕਰਨ ਕਿ ਪੰਜਾਬ ਨੂੰ ਜਿੱਥੇ ਭਗਵੰਤ ਮਾਨ ਦੀ ਸਰਕਾਰ ਸਹੀ ਦੌਰ ਤੇ ਲੈ ਕੇ ਜਾ ਰਹੀ ਹੈ, ਬਿਲਕੁਲ ਸਹੀ ਲੈ ਕੇ ਜਾ ਰਹੀ ਹੈ, ਕੋਈ ਵੀ ਗੈਂਗਸਟਰ ਵਾਰ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ, ਬਿਲਕੁਲ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ, ਲੇਕਿਨ ਐਸੇ ਤੁੱਛ ਬਿਆਨ ਦੇਣ ਵਾਲਿਆਂ ਦੇ ਉੱਤੇ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਕੁਝ ਐਸਾ ਇਨਸੀਡੈਂਟ ਕਰਨ ਦੀ ਕੋਸ਼ਿਸ਼ ਨਾ ਹੋਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੀ ਸਰਕਾਰ ਕਿਸ ਹੱਥਾਂ ਦੇ ਵਿੱਚ ਹੈ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.
ਤੁਹਾਨੂੰ ਇੱਕ ਵਾਈ ਕੱਟ ਹੋਰ ਪਾ।
ਕੋਈ ਨਾ, ਬਾਅਦ ਚ ਕਰ ਲੂੰ।